ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਰੀਆਂ ਸੰਗਤਾਂ ਤੇ ਬੇਅੰਤ ਕਿਰਪਾ ਹੋ ਰਹੀ ਹੈ। ਸ਼ਹੀਦ ਸਿੰਘ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਬਹੁਤ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਰਹੇ ਨੇ, ਕਿਉਂਕਿ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਹੀਦੀ ਤੋਂ ਖੁਸ਼ ਹੋ ਕੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਡਿਊਟੀ ਲਗਾਈ ਹੋਈ ਹੈ ਕਿ ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਨੀਆਂ, ਉਹਨਾਂ ਦੇ ਦੁੱਖ ਰੋਗ ਕੱਟਣੇ ਤੇ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਵੀ ਹੋ ਰਹੀਆਂ ਨੇ। ਖਾਲਸਾ ਜੀ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਰਹੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਖਾਲਸਾ ਜੀ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ, ਜਦੋਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੁੰਦੀ ਖਾਲਸਾ ਜੀ। ਪਰ ਆਪਾਂ ਕਦੇ-ਕਦੇ ਇਹ ਚੀਜ਼ ਵੀ ਸੋਚਦੇ ਹਾਂ ਕਿ ਆਪਣੀਆਂ ਅਰਦਾਸਾਂ ਕਿਉਂ ਨਹੀਂ ਪੂਰੀਆਂ ਹੁੰਦੀਆਂ। ਜਿੰਨੇ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਦੁੱਖ ਨੇ, ਦੂਜੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਨੇ, ਓਨੇ ਸੁੱਖ ਆਪਣੀ ਜ਼ਿੰਦਗੀ ਦੇ ਵਿੱਚ ਕਿਉਂ ਨਹੀਂ ਹੈਗੇ? ਆਪਣੇ ਘਰ ਦੇ ਵਿੱਚ ਬਰਕਤ ਕਿਉਂ ਨਹੀਂ ਪੈ ਰਹੀ? ਆਪਾਂ ਬਹੁਤ ਮਿਹਨਤ ਵੀ ਕਰਦੇ ਹਾਂ। ਖਾਲਸਾ ਜੀ, ਤੁਸੀਂ ਇੱਕ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ, ਕਿਉਂਕਿ ਆਪਾਂ ਕਦੇ-ਕਦੇ ਇਸ ਤਰ੍ਹਾਂ ਦਾ ਵੀ ਕੋਈ ਕੰਮ ਕੀਤਾ ਹੁੰਦਾ ਹੈ ਜਿਸ ਦੇ ਨਾਲ ਦੂਸਰੇ ਨੂੰ ਬਹੁਤ ਜ਼ਿਆਦਾ ਦੁੱਖ ਤਕਲੀਫ ਹੋਇਆ ਹੁੰਦਾ ਹੈ, ਜਾਂ ਆਪਣੀ ਕਿਸੇ ਗੱਲ ਦੀ ਠੇਸ ਦੇ ਕਾਰਨ ਉਸ ਇਨਸਾਨ ਦੀਆਂ ਅੱਖਾਂ ਦੇ ਵਿੱਚ ਹੰਝੂ ਆਏ ਹੁੰਦੇ ਨੇ। ਜਦੋਂ ਆਪਾਂ ਖਾਲਸਾ ਜੀ, ਮੇਰੇ ਕਹਿਣ ਦਾ ਭਾਵ ਇਹ ਆ ਕਿ ਕਿਸੇ ਦਾ ਦਿਲ ਦੁਖਾਉਂਦੇ ਆ, ਕਿਸੇ ਤੋਂ ਮਤਲਬ ਵੀ ਆਪਾਂ ਕੱਢਦੇ ਆ ਤੇ ਉੱਤੋਂ ਉੱਤੋਂ ਉਸ ਦੇ ਨਾਲ ਖੁਸ਼ ਵੀ ਰਹਿੰਦੇ ਆ ਤੇ ਉੱਪਰੋਂ ਦੀ ਆਪਾਂ ਉਸ ਨੂੰ ਦੁੱਖ ਤਕਲੀਫ ਦਿੰਦੇ ਆ। ਇਸ ਕਰਕੇ ਆਪਣੀਆਂ ਅਰਦਾਸਾਂ ਨਹੀਂ ਪੂਰੀਆਂ ਹੁੰਦੀਆਂ, ਨਾ ਹੀ ਆਪਣੇ ਸੁਪਨੇ ਪੂਰੇ ਹੁੰਦੇ ਨੇ। ਸੋ ਇਸ ਗੱਲ ਨੂੰ ਵੀ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ ਵੀ ਜੇ ਕਿਸੇ ਨੂੰ ਦੇ ਨਾਲ ਤੁਸੀਂ ਮਤਲਬ ਦਾ ਵੀ ਰਿਸ਼ਤਾ ਰੱਖਦੇ ਹੋ ਸਿਰਫ ਮਤਲਬ ਦੇ ਲਈ, ਤੇ ਤਾਂ ਵੀ ਤੁਸੀਂ ਕਦੇ ਉਸ ਦਾ ਬੁਰਾ ਨਾ ਕਰਿਆ ਕਰੋ। ਪਹਿਲੀ ਤਾਂ ਗੱਲ, ਤੁਸੀਂ ਕਿਸੇ ਦੇ ਨਾਲ ਵੀ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਨਹੀਂ ਕਰਨਾ ਖਾਲਸਾ ਜੀ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਆਪਾਂ ਨੂੰ ਇਹ ਕੁਝ ਨਹੀਂ ਸਿਖਾਉਂਦੀ ਕਿ ਆਪਾਂ ਕਿਸੇ ਦਾ ਮਾੜਾ ਕਰੀਏ ਜਾਂ ਕਿਸੇ ਦਾ ਦਿਲ ਦੁਖਾਈਏ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਤਾਂ ਹਰ ਸਮੇਂ ਆਪਾਂ ਨੂੰ ਇਹੀ ਸਿਖਾਉਂਦੀ ਹੈ ਕਿ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ, ਕਿਸੇ ਨੂੰ ਵੀ ਦੁੱਖ ਨਹੀਂ ਦੇਣਾ ਚਾਹੀਦਾ, ਕਿਉਂਕਿ ਜਦੋਂ ਖਾਲਸਾ ਜੀ ਆਪਾਂ ਕਿਸੇ ਦਾ ਮਾੜਾ ਨਾ ਕਰਾਂਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣਾ ਕਦੇ ਵੀ ਮਾੜਾ ਨਹੀਂ ਹੋਣ ਦੇਣਗੇ। ਕਿਉਂਕਿ ਜੇ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਖਾਲਸਾ ਜੀ, ਤੇ ਆਪਣਾ ਬੁਰਾ ਕਿਉਂ ਹੋਵੇਗਾ? ਤੇ ਅੱਜ ਖਾਲਸਾ ਜੀ ਤੁਹਾਡੇ ਨਾਲ ਇਸ ਟੌਪਿਕ ਤੇ ਵਿਚਾਰ ਸਾਂਝੇ ਕਰਾਂਗੇ ਤੇ ਇੱਕ ਭੈਣ ਦੀ ਹੱਡਬੀਤੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਉਹ ਕਿਹੜੀਆਂ ਸੰਗਤਾਂ ਨੇ, ਕਿਹੜੇ ਵੀਰ ਭੈਣ ਨੇ ਜਿਨ੍ਹਾਂ ਦੀ ਸ਼ਹੀਦ ਸਿੰਘ ਰੱਖਿਆ ਕਰਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਦੇ ਨੇ, ਕਿਉਂਕਿ ਖਾਲਸਾ ਜੀ ਇਹ ਚੀਜ਼ ਵੀ ਬਹੁਤ ਵੱਡੀ ਹੁੰਦੀ ਏ ਜਿਨ੍ਹਾਂ ਤੇ ਮਹਾਰਾਜ ਦੀ ਕਿਰਪਾ ਹੁੰਦੀ ਏ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਏ। ਜੇ ਖਾਲਸਾ ਜੀ ਤੁਸੀਂ ਸੋਚੋ ਕਿ ਹਨਾ ਆਪਣੇ ਮਨ ਦੇ ਵਿੱਚ ਕਈ ਵਾਰ ਵਿਚਾਰ ਆਉਂਦਾ ਏ ਕਿ ਆਪਣੇ ਤੇ ਕਿਉਂ ਨਹੀਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ, ਤੇ ਖਾਲਸਾ ਜੀ ਆਪਣੇ ਮਨ ਦੇ ਵਿੱਚ ਇਹ ਵੀ ਆਉਂਦਾ ਏ ਕਿ ਆਪਣੇ ਤੇ ਸ਼ਹੀਦ ਸਿੰਘ ਆਪਣੀ ਰੱਖਿਆ ਕਿਉਂ ਨਹੀਂ ਕਰਦੇ, ਆਪਣੇ ਅੰਗ ਸੰਗ ਸਹਾਈ ਕਿਉਂ ਨਹੀਂ ਹੁੰਦੇ। ਤਾਂ ਖਾਲਸਾ ਜੀ ਇਸ ਚੀਜ਼ ਦੇ ਲਈ, ਇਸ ਚੀਜ਼ ਨੂੰ ਪਾਉਣ ਦੇ ਲਈ ਆਪਾਂ ਨੂੰ ਬਹੁਤ ਜ਼ਿਆਦਾ ਗੁਰਬਾਣੀ ਦੇ ਜਾਪ ਕਰਨੇ ਪੈਣਗੇ, ਬੇਅੰਤ ਆਪਾਂ ਨੂੰ ਗੁਰਬਾਣੀ ਪੜ੍ਹਨੀ ਪਵੇਗੀ ਤੇ ਆਪਾਂ ਨੂੰ ਸਭ ਤੋਂ ਵੱਡੀ ਗੱਲ ਕਿ ਗੁਰੂ ਵਾਲੇ ਬਣਨਾ ਪਵੇਗਾ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਖਾਲਸਾ ਜੀ ਉਹਨਾਂ ਤੇ ਹੁੰਦੀ ਏ ਜਿਹੜੇ ਗੁਰੂ ਦੇ ਬਾਣੇ ਦੇ ਵਿੱਚ ਰਹਿੰਦੇ ਨੇ, ਗੁਰੂ ਵਾਲੇ ਬਣਦੇ ਨੇ ਤੇ ਹਰ ਸਮੇਂ ਉਹਨਾਂ ਦੇ ਮੁਖ ਤੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਹੀ ਨਿਕਲਦੇ ਨੇ, ਕਿਉਂਕਿ ਖਾਲਸਾ ਜੀ ਉਹਨਾਂ ਦੇ ਕੋਲ ਇੰਨਾ ਸਮਾਂ ਹੀ ਨਹੀਂ ਹੁੰਦਾ ਕਿ ਉਹ ਕਿਸੇ ਦੀ ਚੁਗਲੀ ਨਿੰਦਿਆ ਕਰ ਸਕਣ ਜਾਂ ਕਿਸੇ ਦਾ ਮਾੜਾ ਕਰ ਸਕਣ, ਕਿਉਂਕਿ ਖਾਲਸਾ ਜੀ ਉਹਨਾਂ ਤੇ ਵੈਸੇ ਹੀ ਕੁਦਰਤੀ ਤੌਰ ਤੇ ਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ, ਉਹਨਾਂ ਦਾ ਧਿਆਨ ਹੀ ਇਸ ਸਾਈਡ ਤੇ ਹੁੰਦਾ ਏ, ਤਾਂ ਹੀ ਉਹਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਸ਼ਹੀਦ ਸਿੰਘ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਰੱਖਿਆ ਕਰਦੇ ਨੇ। ਸੋ ਜੇ ਆਪਾਂ ਵੀ ਇਹ ਚੀਜ਼ ਲੈਣੀ ਏ ਖਾਲਸਾ ਜੀ, ਚਾਹੁੰਦੇ ਆ ਕਿ ਆਪਣੇ ਤੇ ਵੀ ਸ਼ਹੀਦ ਸਿੰਘ ਕਿਰਪਾ ਕਰਨ, ਆਪਣੇ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨ, ਤੇ ਆਪਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਏ ਗੁਰਬਾਣੀ ਦੀ। ਜਿੰਨਾ ਆਪਾਂ ਗੁਰਬਾਣੀ ਦਾ ਜਾਪ ਕਰਾਂਗੇ, ਜਿੰਨਾ ਆਪਾਂ ਗੁਰੂ ਦੇ ਨਾਲ ਜੁੜਾਂਗੇ, ਗੁਰੂ ਦੇ ਬਾਣੇ ਦੇ ਵਿੱਚ ਰਹਾਂਗੇ, ਮਹਾਰਾਜ ਸੱਚੇ ਪਾਤਸ਼ਾਹ ਦੀ ਓਨੀ ਕਿਰਪਾ ਆਪਣੇ ਤੇ ਵੀ ਹੋਵੇਗੀ ਖਾਲਸਾ ਜੀ। ਕਿਉਂਕਿ ਇਹ ਕੋਈ ਨੋਰਮਲ ਗੱਲ ਨਹੀਂ ਹੈਗੀ ਕਿ ਆਪਾਂ ਜੇ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਾਂਗੇ ਤੇ ਆਪਣੇ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਏਗੀ, ਇਸ ਤਰ੍ਹਾਂ ਨਹੀਂ ਹੁੰਦਾ ਖਾਲਸਾ ਜੀ। ਸੋ ਇਸ ਚੀਜ਼ ਦੇ ਲਈ ਬਹੁਤ ਜ਼ਿਆਦਾ ਗੁਰਬਾਣੀ ਦੇ ਜਾਪ ਦੀ ਜ਼ਰੂਰਤ ਏ। ਤੁਸੀਂ ਵੱਧ ਤੋਂ ਵੱਧ ਸਮੇਂ ਚੋਂ ਸਮਾਂ ਕੱਢ ਕੇ ਗੁਰਬਾਣੀ ਦੇ ਜਾਪ ਜ਼ਰੂਰ ਕਰਿਆ ਕਰੋ ਖਾਲਸਾ ਜੀ। ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੁਹਾਡੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਕਰਨ। ਸੋ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸਾਂਝੀ ਕਰਾਂਗੇ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹਨਾਂ ਦੇ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਰੱਖਿਆ ਕੀਤੀ। ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਉਹ ਦੋਨੇ ਹਸਬੈਂਡ ਵਾਈਫ ਤੇ ਉਹਨਾਂ ਦੇ ਦੋ ਬੱਚੇ ਸਨ, ਇੱਕ ਬੇਟਾ ਤੇ ਇੱਕ ਬੇਟੀ, ਛੋਟੇ-ਛੋਟੇ ਹੀ ਸਨ ਖਾਲਸਾ ਜੀ। ਤੇ ਇੱਕ ਭੈਣ ਦੱਸਦੇ ਕਿ ਉਹਨਾਂ ਦੇ ਸੱਸ ਸੀ। ਪਰਿਵਾਰ ਦੇ ਵਿੱਚ ਬੱਚਿਆਂ ਦੇ ਸਮੇਤ ਪੰਜ ਮੈਂਬਰ ਸੀ। ਭੈਣ ਦੱਸਦੇ, ਕਹਿੰਦੇ ਕਿ ਪਰ ਸਾਡੇ ਕੋਲ ਨਾ ਜ਼ਮੀਨ ਜਾਇਦਾਦ ਨਹੀਂ ਸੀ ਹੈਗੀ, ਕਹਿੰਦੇ ਕਿ ਅਸੀਂ ਗੁਜ਼ਾਰਾ ਕਰਦੇ ਸੀ ਬਸ ਕਿਸੇ ਦਾ ਕੰਮ ਕਰਕੇ। ਭੈਣ ਦੱਸਦੇ ਖਾਲਸਾ ਜੀ ਵੀ ਜਿਹੜੇ ਮੇਰੇ ਹਸਬੈਂਡ ਸੀਗੇ ਉਹ ਡਿਲੀਵਰੀ ਦਾ ਕੰਮ ਕਰਦੇ ਸੀ, ਜਿਵੇਂ ਪਾਰਸਲ ਡਿਲੀਵਰ ਕਰਦੇ ਸੀਗੇ। ਕਹਿੰਦੇ ਇਸ ਤਰ੍ਹਾਂ ਕਦੇ ਉਹ ਪਾਰਸਲ ਨਾ ਮਿਲਣੇ ਤਾਂ ਕਿਤੇ ਦਿਹਾੜੀ ਤੇ ਜਾ ਕੇ ਕੰਮ ਕਰ ਲੈਣਾ, ਨਹੀਂ ਤਾਂ ਜ਼ਿਆਦਾਤਰ ਪਾਰਸਲ ਦਾ ਹੀ ਕੰਮ ਕਰਦੇ ਸੀ। ਖਾਲਸਾ ਜੀ, ਭੈਣ ਦੱਸਦੇ ਆ, ਕਹਿੰਦੇ ਕਿ ਮੈਂ ਲੋਕਾਂ ਦੇ ਘਰ ਦੇ ਵਿੱਚ ਕਈ ਵਾਰ ਮੈਂ ਝਾੜੂ ਪੋਚੇ ਦਾ ਜਾਂ ਕਈ ਵਾਰ ਰੋਟੀ ਪਾਣੀ ਪਕਾ ਕੇ ਉਹ ਕੰਮ ਕਹਿੰਦੇ ਮੈਂ ਕਰਦੇ ਹੁੰਦੇ ਸੀ। ਬੱਚੇ ਕਹਿੰਦੇ ਛੋਟੇ-ਛੋਟੇ ਸੀ, ਹਜੇ ਸਕੂਲ ਦੇ ਵਿੱਚ ਨਹੀਂ ਸੀ ਜਾਂਦੇ, ਕਿਉਂਕਿ ਖਾਲਸਾ ਜੀ ਭੈਣ ਦੱਸਦੇ, ਕਹਿੰਦੇ ਕਿ ਮੈਂ ਥੋੜ੍ਹੀ ਬਹੁਤ ਪੜ੍ਹੀ ਲਿਖੀ ਹੋਈ ਸੀ। ਕਹਿੰਦੇ ਕਈ ਵਾਰ ਮੈਂ ਟਰਾਈ ਕੀਤਾ ਸੀ ਕਿ ਮੈਂ ਕਿਸੇ ਛੋਟੇ-ਮੋਟੇ ਕੰਟਰੀ ਦੇ ਵਿੱਚ ਚਲੀ ਜਾਂਦੀ ਹਾਂ, ਉੱਥੇ ਜਾ ਕੇ ਆਪਣਾ ਮਿਹਨਤ ਕਰਾਂਗੀ ਤੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਜੋਗੇ ਥੋੜ੍ਹੇ ਬਹੁਤ ਸਾਡੇ ਕੋਲ ਪੈਸੇ ਬਚ ਜਾਇਆ ਕਰਨਗੇ। ਕਿਉਂਕਿ ਖਾਲਸਾ ਜੀ, ਭੈਣ ਦੱਸਦੇ ਆ ਕਿ ਜਿਹੜੇ ਉਹਨਾਂ ਦੇ ਹਸਬੈਂਡ ਸੀਗੇ ਉਹ ਇੰਨੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ ਹੈਗੇ। ਤੇ ਕਹਿੰਦੇ ਜਿਹੜੇ ਜਦੋਂ ਅਸੀਂ ਕੰਮ ਤੇ ਜਾਂਦੇ ਸੀ, ਭੈਣ ਦੱਸਦੇ ਆ ਵੀ ਕਹਿੰਦੇ ਉਦੋਂ ਜਿਹੜੇ ਮੇਰੇ ਸੱਸ ਸੀ ਉਹ ਬੱਚਿਆਂ ਦੀ ਦੇਖ ਰੇਖ ਕਰ ਲੈਂਦੇ ਸੀ, ਕਿਉਂਕਿ ਉਹ ਸੁਭਾਅ ਦੇ ਵੀ ਬਹੁਤ ਚੰਗੇ ਸੀ ਖਾਲਸਾ ਜੀ। ਤੇ ਮਾਤਾ ਭੈਣ ਦੱਸਦੇ ਆ ਕਿ ਜਿਹੜੇ ਮਾਤਾ ਜੀ ਉਹਨਾਂ ਦੇ ਸੱਸ ਸੀ ਉਹ ਬੱਚਿਆਂ ਨੂੰ ਸੰਭਾਲ ਕੇ ਕਈ ਵਾਰ ਘਰ ਦੇ ਕੰਮਕਾਰ ਵੀ ਰੋਟੀ ਪਾਣੀ ਦਾ ਵੀ ਕਰ ਲੈਂਦੇ ਸੀ, ਜੇ ਕਈ ਵਾਰ ਅਸੀਂ ਕੰਮ ਤੋਂ ਭੈਣ ਦੱਸਦੇ ਵੀ ਲੇਟ ਹੋ ਜਾਂਦੇ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਜਿਹੜੇ ਸੱਸ ਸੀਗੇ, ਭੈਣ ਦੱਸਦੇ ਆ ਵੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦੇ ਉਹਨਾਂ ਦਾ ਗੁਰੂ ਦੇ ਨਾਲ ਬਹੁਤ ਪ੍ਰੇਮ ਸੀ। ਉਹਨਾਂ ਨੇ ਹਰ ਰੋਜ਼ ਸਵੇਰੇ ਉੱਠ ਕੇ ਕਹਿੰਦੇ ਪਾਠ ਕਰਨਾ, ਪਾਠ ਕਰਨ ਤੋਂ ਬਾਅਦ ਦੇ ਵਿੱਚ ਕੰਮ ਧੰਦੇ ਕਰਨੇ ਘਰ ਦੇ। ਕਹਿੰਦੇ ਗੁਰਦੁਆਰਾ ਸਾਹਿਬ ਤਾਂ ਜਦੋਂ ਕਦੇ ਸਮਾਂ ਲੱਗਦਾ ਸੀ ਉਹਨਾਂ ਨੂੰ ਉਦੋਂ ਹੀ ਜਾਂਦੇ ਸੀਗੇ, ਪਰ ਕਹਿੰਦੇ ਕਿ ਉਹ ਪਾਠ ਹਰ ਰੋਜ਼ ਕਰਦੇ ਸੀਗੇ। ਖਾਲਸਾ ਜੀ ਭੈਣ ਦੱਸਦੇ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਤਸਵੀਰਾਂ ਫੋਟੋਆਂ ਲੱਗੀਆਂ ਹੋਈਆਂ ਸੀ, ਜਿਨ੍ਹਾਂ ਦੀ ਰੋਜ਼ ਸਾਂਭ ਸੰਭਾਲ ਮੇਰੇ ਸੱਸ ਕਰਦੇ ਸੀ। ਕਹਿੰਦੇ ਸਵੇਰੇ ਉੱਠ ਕੇ ਇਸ਼ਨਾਨ ਕਰਨਾ ਤੇ ਸਾਰੇ ਝਾੜ ਪੂੰਝ ਕਰਕੇ ਧੂਫ ਬੱਤੀ ਕਰਕੇ ਫਿਰ ਉਹਨਾਂ ਨੇ ਪਾਠ ਕਰਨਾ ਤੇ ਪਾਠ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਜਲ ਪਾਣੀ ਛਕਣਾ।
ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਡੀ ਰੁਟੀਨ ਚੱਲਦੀ ਆਉਂਦੀ ਸੀ। ਕਹਿੰਦੇ ਕਿ ਚਲੋ ਜਿੰਨਾ ਪਰਮਾਤਮਾ ਨੇ ਸਾਨੂੰ ਦਿੱਤਾ ਸੀ ਅਸੀਂ ਓਨੇ ਵਿੱਚ ਖੁਸ਼ ਸੀ। ਕਹਿੰਦੇ ਕਿ ਸਾਡਾ ਛੋਟਾ ਜਿਹਾ ਘਰ ਸੀ, ਕਹਿੰਦੇ ਅਸੀਂ ਓਨੇ ਵਿੱਚ ਸਾਰਾ ਪਰਿਵਾਰ ਬਹੁਤ ਵਧੀਆ ਸੀ, ਕਿਉਂਕਿ ਕਹਿੰਦੇ ਅਸੀਂ ਤਿੰਨ ਪਰਿਵਾਰ ਦੇ ਵੱਡੇ ਮੈਂਬਰ ਸੀ, ਆਪਸ ਦੇ ਵਿੱਚ ਵਧੀਆ ਖੁਸ਼ ਰਹਿੰਦੇ ਸੀ। ਕਹਿੰਦੇ ਕਈ ਵਾਰ ਮੈਂ ਠੀਕ ਨਾ ਹੋਣਾ ਤੇ ਮੇਰੇ ਸੱਸ ਨੇ ਕੰਮ ਕਰ ਲੈਣੇ, ਤੇ ਜੇ ਸੱਸ ਨੇ ਠੀਕ ਨਾ ਹੋਣਾ ਮੈਂ ਹੀ ਕਰ ਲੈਣੇ। ਕਹਿੰਦੇ ਕਦੇ ਇਸ ਤਰ੍ਹਾਂ ਤਾਂ ਭੈਣ ਦੱਸਦੇ ਮੈਂ ਸੋਚਿਆ ਹੀ ਨਹੀਂ ਸੀ ਕਿ ਮੇਰੇ ਸੱਸ ਨੇ, ਕਿਉਂਕਿ ਮੈਂ ਆਪਣੀ ਮਾਂ ਦੇ ਸਮਾਨ ਤੇ ਮਾਂ ਤੋਂ ਵੱਧ ਕੇ ਕਹਿੰਦੇ ਮੈਂ ਉਹਨਾਂ ਦੇ ਨਾਲ ਰਹਿੰਦੀ ਹੁੰਦੀ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਜਿਹੜੇ ਮੇਰੇ ਸੱਸ ਸੀ, ਕਹਿੰਦੇ ਕਿ ਉਹ ਕਿਸੇ ਦੇ ਘਰੇ ਗਏ ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਪਾਠ ਕਰਦੇ ਹੋ ਤਾਂ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਚੁਪਹਿਰਾ ਸਾਹਿਬ ਕੱਟ ਲਿਆ ਕਰੋ, ਵੀ ਤੁਹਾਡੇ ਘਰ ਦੇ ਹਾਲਾਤ ਵੀ ਠੀਕ ਹੋ ਜਾਣਗੇ ਤੇ ਹੌਲੀ ਹੌਲੀ ਕਰਕੇ ਤੁਹਾਡਾ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਕਮਾਈ ਦੇ ਵਿੱਚ ਬਰਕਤ ਪੈਣੀ ਵੀ ਸ਼ੁਰੂ ਹੋ ਜਾਵੇਗੀ। ਖਾਲਸਾ ਜੀ ਭੈਣ ਦੱਸਦੇ ਆ ਵੀ ਉੱਥੋਂ ਕਹਿੰਦੇ ਮੇਰੀ ਸੱਸ ਏ ਜੋ ਉਹਨਾਂ ਨੇ ਚੁਪਹਿਰਾ ਸਾਹਿਬ ਘਰ ਦੇ ਵਿੱਚ ਕੱਟਣਾ ਸ਼ੁਰੂ ਕੀ ਕਰ ਦਿੱਤਾ। ਉਹ ਪਰਿਵਾਰ ਨੇ ਜਿਵੇਂ ਦੱਸਿਆ ਪੂਰੀ ਮਰਿਆਦਾ ਦੇ ਨਾਲ ਕਿਵੇਂ ਜੋਤ ਜਗਾਉਣੀ ਹੈ, ਕਿਵੇਂ ਪਾਠ ਕਰਨਾ ਹੈ, ਕਿੰਨੇ ਤੋਂ ਕਿੰਨੇ ਸਮੇਂ ਤੱਕ ਕਰਨਾ ਹੈ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਉੱਥੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਜੁੜੇ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਪਰਮਾਤਮਾ ਦੀ ਗੁਰਬਾਣੀ ਦੇ ਜਾਪ ਹਰ ਰੋਜ਼ ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਵਿੱਚ ਕਹਿੰਦੇ ਵੱਧਦੇ ਗਏ। ਕਹਿੰਦੇ ਮਾਤਾ ਜੀ ਜਿਵੇਂ ਸੱਸ ਨੇ ਕਹਿੰਦੇ ਕਿ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਉਹਨਾਂ ਦੇ ਨਾਲ ਕਹਿੰਦੇ ਮੈਂ ਵੀ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਤਾ। ਸਾਡੇ ਘਰ ਦੇ ਭੈਣ ਦੱਸਦੇ ਕਿ ਕਾਫੀ ਜ਼ਿਆਦਾ ਕਹਿੰਦੇ ਹਾਲਾਤ ਪਹਿਲਾਂ ਨਾਲੋਂ ਸੁਧਰ ਗਏ ਸੀ ਜਦੋਂ ਤੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਜੁੜੇ ਸੀ। ਪਰ ਖਾਲਸਾ ਜੀ ਹੁਣ ਗੱਲ ਆਉਂਦੀ ਆ, ਭੈਣ ਦੱਸਦੇ ਆ ਵੀ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਹੁੰਦਾ ਹੈ, ਜਿਹੜਾ ਆਪਣੀ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਹੈ, ਉਹ ਆਪਾਂ ਨੂੰ ਭੋਗਣਾ ਹੀ ਪੈਂਦਾ ਹੈ। ਬੇਸ਼ੱਕ ਆਪਾਂ ਕਿਸੇ ਕੋਨੇ ਦੇ ਵਿੱਚ ਜਾ ਕੇ ਕਿਉਂ ਨਾ ਬੈਠ ਲਈਏ, ਰੱਬ ਆਪਾਂ ਨੂੰ ਉੱਥੋਂ ਵੀ ਖਿੱਚ ਕੇ ਲੈ ਆਉਂਦਾ ਹੈ। ਸੋ ਖਾਲਸਾ ਜੀ ਇਸੇ ਤਰ੍ਹਾਂ ਭੈਣ ਦੱਸਦੇ ਆ ਕਿ ਜਿਹੜੇ ਮੇਰੇ ਹਸਬੈਂਡ ਸੀ ਉਹ ਡਿਲੀਵਰੀ ਦਾ ਕੰਮ ਕਰਦੇ ਸੀ। ਇਹਨੇ ਇੱਕ ਦਿਨ ਉਹ ਆ ਰਹੇ ਸੀ ਤੇ ਉਹਨਾਂ ਦਾ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਕਹਿੰਦੇ ਕਿ ਐਕਸੀਡੈਂਟ ਇੰਨਾ ਜ਼ਿਆਦਾ ਬੁਰਾ ਹੁੰਦਾ ਹੈ ਵੀ ਜਿਹੜੇ ਮੇਰੇ ਹਸਬੈਂਡ ਹੁੰਦੇ ਨੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਕਹਿੰਦੇ ਉੱਥੇ ਮੌਕੇ ਤੇ ਹੀ ਡੈਥ ਹੋ ਜਾਂਦੀ ਏ। ਖਾਲਸਾ ਜੀ ਭੈਣ ਦੱਸਦੇ ਕਿ ਇੰਨਾ ਜ਼ਿਆਦਾ ਮੇਰੀ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਪਹਾੜ ਆਉਂਦਾ ਹੈ। ਕਹਿੰਦੇ ਕਿ ਮੇਰੀ ਸੱਸ ਤੇ ਮੈਂ ਤੇ ਇੱਕ ਦੋ ਛੋਟੇ ਬੱਚੇ, ਕਹਿੰਦੇ ਅਸੀਂ ਇੰਨੇ ਜ਼ਿਆਦਾ ਦੁਖੀ ਹੁੰਨੇ ਆ ਇਸ ਕਹਿੰਦੇ ਸਮੇਂ ਦੀ ਮਾੜੀ ਘੜੀ ਤੋਂ। ਕਹਿੰਦੇ ਜੋ ਹੋਇਆ ਸੀ ਉਹ ਭਾਣਾ ਮੰਨ ਕੇ ਬੈਠ ਗਏ, ਪਰ ਸਾਡੇ ਕੋਲ ਕਹਿੰਦੇ ਕਿ ਉੱਠ ਕੇ ਕੰਮ ਕਾਰ ਕਰਨ ਦੀ, ਉੱਠ ਕੇ ਪਾਠ ਕਰਨ ਦੀ ਕਹਿੰਦੇ ਅਸੀਂ ਇੰਨੇ ਜ਼ਿਆਦਾ ਟੁੱਟ ਗਏ ਸੀ ਕਿ ਅਸੀਂ ਪਰਮਾਤਮਾ ਦੇ ਨਾਲ ਵੀ ਕਿਵੇਂ ਜੁੜਦੇ। ਅਸੀਂ ਹਰ ਰੋਜ਼ ਸੋਚਦੇ ਸੀ ਪਾਠ ਵੀ ਕਰਦੇ ਆ। ਫਿਰ ਖਾਲਸਾ ਜੀ ਭੈਣ ਕਹਿੰਦੇ ਕਿ ਸਾਡੇ ਮਨ 'ਚ ਇਹ ਆਇਆ ਕਿ ਅਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਏ।
ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣੀ ਜਦੋਂ ਸ਼ੁਰੂ ਕੀਤੀ ਏ ਵੀ ਉਸ ਤੋਂ ਬਾਅਦ ਦੇ ਵਿੱਚ ਸਾਡੇ ਨਾਲ ਇਹ ਹਾਦਸਾ ਹੋਇਆ। ਕਈ ਵਾਰ ਖਾਲਸਾ ਜੀ ਮੈਨੂੰ ਕਈ ਭੈਣ ਭਰਾਵਾਂ ਦੇ ਕਮੈਂਟ ਵੀ ਆਉਂਦੇ ਨੇ ਤੇ ਕਈ ਵਾਰ ਇੰਸਟਾਗ੍ਰਾਮ ਤੇ ਮੈਸੇਜ ਵੀ ਆਉਂਦੇ ਨੇ ਵੀ ਜਦੋਂ ਤੋਂ ਅਸੀਂ ਚੁਪਹਿਰਾ ਸਾਹਿਬ ਸ਼ੁਰੂ ਕੀਤਾ ਏ ਜਾਂ ਅਸੀਂ ਜੋਤ ਜਗਾਉਣੀ ਸ਼ੁਰੂ ਕੀਤੀ ਏ ਤੇ ਸਾਡੇ ਘਰ ਦੇ ਹਾਲਾਤ ਸਗੋਂ ਵਿਗੜਨੇ ਸ਼ੁਰੂ ਹੋ ਗਏ ਨੇ। ਉਸੇ ਤਰ੍ਹਾਂ ਭੈਣ ਕਹਿੰਦੇ ਕਿ ਮੇਰੇ ਮਨ 'ਚ ਵੀ ਇਹੀ ਵਿਚਾਰ ਆਇਆ ਸੀ ਵੀ ਜਦੋਂ ਤੋਂ ਸ਼ੁਰੂ ਕੀਤਾ ਏ ਉਸ ਦੇ ਬਾਅਦ ਵਿੱਚ ਸਾਡੇ ਨਾਲ ਇਹ ਹਾਦਸਾ ਹੋਇਆ ਏ। ਪਰ ਖਾਲਸਾ ਜੀ ਇਸ ਤਰ੍ਹਾਂ ਕੁਛ ਨਹੀਂ ਹੁੰਦਾ, ਜੋ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਲਿਖੇ ਨੇ ਉਹ ਆਉਣੇ ਹੀ ਹੁੰਦੇ ਨੇ ਤੇ ਜਿੰਨੀ ਆਪਾਂ ਨੂੰ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਏ ਓਨੀ ਹੀ ਜ਼ਿੰਦਗੀ ਆਪਾਂ ਭੋਗਣੀ ਏ, ਉਸ ਤੋਂ ਉੱਪਰ ਆਪਾਂ ਇੱਕ ਵੀ ਸਾਹ ਨਹੀਂ ਲੈ ਸਕਦੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਮੇਰੇ ਹਸਬੈਂਡ ਦੀ ਡੈਥ ਤੋਂ ਬਾਅਦ ਕਹਿੰਦੇ ਕਿ ਮੇਰੇ ਕੋਲ ਹੋਰ ਕੋਈ ਵੀ ਕਮਾਈ ਦਾ ਸਾਧਨ ਨਹੀਂ ਸੀ ਰਿਹਾ। ਕਹਿੰਦੇ ਕਿ ਮੈਂ ਤੁਹਾਨੂੰ ਜਿਵੇਂ ਭੈਣ ਦੱਸਦੇ ਵੀ ਮੈਂ ਥੋੜ੍ਹੀ ਬਹੁਤ ਪੜ੍ਹੀ ਲਿਖੀ ਸੀ, ਮੈਨੂੰ ਸੀ ਵੀ ਛੋਟੀ ਮੋਟੀ ਕੰਟਰੀ ਦੇ ਵਿੱਚ ਚਲੇ ਜਾਂਦੀ ਹਾਂ, ਉੱਥੇ ਜਾ ਕੇ ਕੰਮ ਕਾਰ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਲਾਂਗੀ। ਖਾਲਸਾ ਜੀ ਭੈਣ ਦੱਸਦੇ ਆ ਕਿ ਫਿਰ ਵੀ ਦੁਬਾਰਾ ਤੋਂ ਕਹਿੰਦੇ ਮੈਂ ਸ਼ੁਰੂਆਤ ਕੀਤੀ। ਮੈਂ ਤੇ ਮੇਰੀ ਸੱਸ ਨੇ ਕਹਿੰਦੇ ਕਿ ਅਸੀਂ ਦੋਨਾਂ ਨੇ ਚੁਪਹਿਰਾ ਸਾਹਿਬ ਕੱਟਣਾ, ਜੋਤ ਜਗਾਉਣੀ, ਆਪਣੇ ਬੱਚਿਆਂ ਦੀ ਦੇਖ ਰੇਖ ਕਰਨੀ। ਭੈਣ ਦੱਸਦੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਨਾ, ਜੋ ਪੈਸੇ ਆਉਣੇ ਉਸ ਦੇ ਨਾਲ ਸਾਡਾ ਰੋਟੀ ਦਾ ਗੁਜ਼ਾਰਾ ਚੱਲਣਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਜਿਵੇਂ ਪਹਿਲਾਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੀ ਰਹੀ ਮੈਂ, ਕਹਿੰਦੇ ਜੇ ਮੈਂ ਸੋਚਦੀ ਸੀ ਵੀ ਕਿਤੇ ਮੈਂ ਯੂਰਪ ਦੀ ਕੰਟਰੀ ਦਾ ਕੋਈ ਵੀਜ਼ਾ ਅਪਲਾਈ ਕਰ ਲਾਂ ਤੇ ਉਸ ਦੇ ਲਈ ਵੀ ਕਹਿੰਦੇ ਮੈਨੂੰ ਪੈਸੇ ਚਾਹੀਦੇ ਸਨ। ਕਹਿੰਦੇ ਮੇਰੇ ਕੋਲ ਪੈਸੇ ਨਹੀਂ ਸੀ ਹੈਗੇ ਜਿਹੜੇ ਮੈਂ ਵੀਜ਼ਾ ਅਪਲਾਈ ਕਰਕੇ ਤੇ ਆਪਣਾ ਕਿਤੇ ਬਾਹਰ ਜਾ ਕੇ ਬੱਚਿਆਂ ਦੀ ਅੱਗੇ ਫਿਊਚਰ ਲਾਈਫ ਮੈਂ ਸੈੱਟ ਕਰ ਸਕਦੀ ਸੀ। ਕਹਿੰਦੇ ਕਿ ਮੇਰੀ ਏਜ ਬਹੁਤ ਛੋਟੀ ਸੀ, ਭੈਣ ਦੱਸਦੇ ਬੱਚੇ ਛੋਟੇ ਛੋਟੇ ਸੀ, ਲੋਕ ਮੈਨੂੰ ਮਾੜੀ ਨਿਗਾਹ ਦੇ ਨਾਲ ਦੇਖਦੇ ਸੀ। ਕਈ ਵਾਰ ਤਾਂ ਖਾਲਸਾ ਜੀ ਭੈਣ ਦੱਸਦੇ ਕਿ ਕਈਆਂ ਨੇ ਤਾਂ ਮੈਨੂੰ ਮੈਰਿਜ ਦੇ ਲਈ ਵੀ ਬੋਲਿਆ ਕਾਫੀ, ਕਹਿੰਦੇ ਕਿ ਮੇਰੇ ਤੇ ਤੋਹਮਤਾਂ ਲਾਈਆਂ, ਮੈਨੂੰ ਮਾੜੀ ਨਿਗਾਹ ਨਾਲ ਦੇਖਿਆ, ਬਹੁਤ ਗੱਲਾਂ ਬਾਤਾਂ ਤਾਨੇ ਮਿਹਣੇ ਭੈਣ ਦੱਸਦੇ ਕਿ ਮੈਨੂੰ ਸੁਣਨ ਨੂੰ ਮਿਲੇ ਜੋ ਕਿ ਮੈਂ ਦੱਸ ਵੀ ਨਹੀਂ ਸਕਦੀ। ਕਹਿੰਦੇ ਪਰ ਮੈਂ ਹਮੇਸ਼ਾ ਇਹੀ ਸੋਚਣਾ ਜਦੋਂ ਵੀ ਮੇਰੇ ਨਾਲ ਕੋਈ ਇਸ ਤਰ੍ਹਾਂ ਮਾੜਾ ਕਰਨ ਬਾਰੇ ਕੋਈ ਸੋਚਦਾ ਸੀ ਤਾਂ ਮੈਂ ਇਹੀ ਕਹਿੰਦੇ ਮੈਨੂੰ ਫੀਲ ਹੋਣਾ ਕਿ ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਹਿਰਾ ਸ਼ਹੀਦਾਂ ਸਿੰਘਾਂ ਦਾ ਮੇਰੇ ਅੰਗ ਸੰਗ ਏ, ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੀ ਰੱਖਿਆ ਕਰਨਗੇ। ਕਹਿੰਦੇ ਇਸ ਤਰ੍ਹਾਂ ਮੈਨੂੰ ਮਹਿਸੂਸ ਹੁੰਦਾ ਸੀ ਵੀ ਬਾਬਾ ਜੀ ਮੇਰੀ ਰੱਖਿਆ ਕਰਦੇ ਨੇ, ਕਿਉਂਕਿ ਖਾਲਸਾ ਜੀ ਜਦੋਂ ਆਪਾਂ ਭਰੋਸਾ ਬਣਾ ਲਈਏ, ਸ਼ਰਧਾ ਭਾਵਨਾ ਬਣਾ ਲਈਏ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤਾਂ ਹੁੰਦੀ ਏ। ਖਾਲਸਾ ਜੀ ਭੈਣ ਦੱਸਦੀ ਕਿ ਇਸੇ ਤਰ੍ਹਾਂ ਪਹਿਲਾਂ ਘਰ ਦੇ ਵਿੱਚ ਮੈਂ ਚੁਪਹਿਰਾ ਸਾਹਿਬ ਕੱਟਦੀ ਸੀ ਤੇ ਮੇਰੀ ਸੱਸ ਵੀ, ਤੇ ਕਹਿੰਦੇ ਅਸੀਂ ਬੱਚਿਆਂ ਦੀ ਦੇਖ ਰੇਖ ਕਰਨੀ। ਕਹਿੰਦੇ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਵੀ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰੀਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਵੀ ਅਰਦਾਸ ਬੇਨਤੀ ਗਰੀਬਾਂ ਦੀ ਸੁਣਨ, ਸਾਨੂੰ ਕੋਈ ਰਸਤਾ ਦਿਖਾਉਣ ਜਿਸ ਦੇ ਨਾਲ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਸੈੱਟ ਕਰ ਸਕੀਏ, ਭਵਿੱਖ ਸੈੱਟ ਕਰ ਸਕੀਏ। ਖਾਲਸਾ ਜੀ ਭੈਣ ਦੱਸਦੇ ਕਿ ਮੇਰੇ ਜਿਹੜੇ ਸੱਸ ਸੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ, ਉਹਨਾਂ ਦਾ ਤਾਂ ਪਹਿਲਾਂ ਤੋਂ ਹੀ ਕਹਿੰਦੇ ਮੇਰੇ ਤੋਂ ਵੀ ਪਹਿਲਾਂ ਹੀ ਗੁਰੂ ਮਹਾਰਾਜ ਦੇ ਨਾਲ ਬਹੁਤ ਪ੍ਰੇਮ ਸੀ। ਖਾਲਸਾ ਜੀ ਭੈਣ ਦੱਸਦੇ ਕਹਿੰਦੇ ਕਿ ਅਸੀਂ ਫਿਰ ਪਲਾਨ ਬਣਾਇਆ, ਅਸੀਂ ਸ਼ੁੱਕਰਵਾਰ ਨੂੰ ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਅਸੀਂ ਗਏ, ਉੱਥੇ ਜਾ ਕੇ ਦਰਸ਼ਨ ਮੇਲੇ ਦੋ ਦਿਨ ਕੀਤੇ ਤੇ ਤੀਸਰੇ ਦਿਨ ਨੂੰ ਜਦੋਂ ਐਤਵਾਰ ਸੀ ਕਹਿੰਦੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਦੇਗ ਕਰਾ ਕੇ ਅਰਦਾਸ ਬੇਨਤੀ ਕਹਿੰਦੇ ਆਪ ਵੀ ਕੀਤੀ ਤੇ ਅੰਦਰ ਬਾਬਾ ਜੀ ਤੋਂ ਵੀ ਕਰਵਾਈ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਭੈਣ ਦੱਸਦੇ ਆ ਕਿ ਜਿੰਨਾ ਸਮਾਂ ਚੁਪਹਿਰਾ ਸਾਹਿਬ ਨਾ ਸ਼ੁਰੂ ਹੋਇਆ ਓਨਾ ਸਮਾਂ ਕਹਿੰਦੇ ਅਸੀਂ ਉੱਥੇ ਬੈਠ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੌਪਈ ਸਾਹਿਬ ਦੇ ਕਹਿੰਦੇ ਅਸੀਂ ਪਾਠ ਕੀਤੇ, ਜਿਨ੍ਹਾਂ ਦੀ ਕੋਈ ਗਿਣਤੀ ਮਿਣਤੀ ਨਾ ਕੀਤੀ। ਖਾਲਸਾ ਜੀ ਭੈਣ ਦੱਸਦੇ ਘਰ ਬੈਠ ਕੇ ਵੀ ਹਰ ਰੋਜ਼ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਦਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਨੀ ਕਿ ਮੇਰੇ ਬਾਪੂ ਜੀ ਖੰਡੇ ਵਾਲੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੀ ਧੀ ਨੂੰ ਕੋਈ ਰਸਤਾ ਦਿਖਾਓ, ਕੋਈ ਰਸਤਾ ਦਿਖਾਓ ਜਿਸ ਤੇ ਉਹ ਸੈੱਟ ਕਰ ਸਕੇ ਆਪਣਾ ਫਿਊਚਰ ਤੇ ਆਪਣੇ ਬੱਚਿਆਂ ਦਾ ਵੀ। ਵੀ ਇਹ ਸੌ ਦੋ ਸੌ ਦੇ ਨਾਲ ਵੀ ਜ਼ਿੰਦਗੀ ਟਪਾਉਣੀ ਬਹੁਤ ਔਖੀ ਏ, ਕਿਉਂਕਿ ਖਾਲਸਾ ਜੀ ਆਪਾਂ ਵੀ ਇਸ ਗੱਲ ਨੂੰ ਸਮਝਦੇ ਹਾਂ ਕਿ ਜਦੋਂ ਆਪਾਂ ਕਿਤੇ ਅੱਗੇ ਕਿਸੇ ਦੇ ਕੰਮ ਕਰਨ ਜਾਂਦੇ ਹਾਂ ਤਾਂ ਕੰਮ ਕਰਨਾ ਬਹੁਤ ਔਖਾ ਹੁੰਦਾ ਹੈ। ਫਿਰ ਸੌ ਦੋ ਸੌ ਰੁਪਏ ਜਦੋਂ ਮਿਲਣਾ ਤੇ ਉਸ ਦੇ ਨਾਲ ਤਾਂ ਖਾਲਸਾ ਜੀ ਅੱਜ ਦੇ ਸਮੇਂ ਦੇ ਵਿੱਚ ਰੋਟੀ ਵੀ ਨਹੀਂ ਬਣਦੀ। ਹਰ ਰੋਜ਼ ਦੀ ਰੋਟੀ ਵੀ ਬਣਾਉਣ ਤੇ ਆਪਾਂ ਨੂੰ ਕਿੰਨਾ ਖਰਚਾ ਆਉਂਦਾ ਏ, ਕਿਉਂਕਿ ਮਹਿੰਗਾਈ ਕਿੰਨੀ ਹੋ ਗਈ ਏ। ਉਸੇ ਤਰ੍ਹਾਂ ਖਾਲਸਾ ਜੀ ਭੈਣ ਸੋਚਦੇ ਸਨ ਕਿ ਕਿਉਂ ਨਾ ਮੈਂ ਆਪਣੇ ਬੱਚਿਆਂ ਦੇ ਲਈ ਉਹਨਾਂ ਦਾ ਭਵਿੱਖ ਫਿਊਚਰ ਸੈੱਟ ਕਰਾਂ। ਖਾਲਸਾ ਜੀ ਭੈਣ ਦੱਸਦੇ ਜਦੋਂ ਵੀ ਮੇਰੇ ਤੇ ਕਹਿੰਦੇ ਕੋਈ ਵੀ ਦੁੱਖ ਤਕਲੀਫ ਆਉਣਾ ਜਾਂ ਮੈਨੂੰ ਕਿਸੇ ਨੇ ਕਹਿੰਦੇ ਲਗਾ ਕੇ ਗੱਲਾਂ ਬਾਤਾਂ ਕਰਨੀਆਂ, ਜਦੋਂ ਮੈਂ ਪਿੰਡ 'ਚ ਬਾਹਰ ਨਿਕਲਣਾ ਜਾਂ ਮੈਨੂੰ ਕਿਸੇ ਨੇ ਕੋਈ ਟੌਂਚ ਮਾਰਨੇ, ਕਹਿੰਦੇ ਮੈਨੂੰ ਹਮੇਸ਼ਾ ਇਸ ਤਰ੍ਹਾਂ ਲੱਗਣਾ ਜਿਵੇਂ ਮੇਰੇ ਅੱਗੇ ਪਿੱਛੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਵੇਂ ਜੇ ਮੈਂ ਇੱਧਰ ਦੇਖਦੀ ਹਾਂ ਸੱਜੇ ਤਾਂ ਇੱਧਰ ਵੀ ਮੈਨੂੰ ਐਂ ਲੱਗਣਾ ਮੇਰੇ ਨਾਲ ਕੋਈ ਖੜ੍ਹਾ ਹੈ, ਜੇ ਖੱਬੇ ਦੇਖਣਾ ਤਾਂ ਖੱਬੇ ਵੀ ਮੈਨੂੰ ਲੱਗਣਾ ਕਿ ਇੱਧਰ ਵੀ ਮੇਰੇ ਨਾਲ ਕੋਈ ਖੜ੍ਹਾ ਹੈ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਕਹਿੰਦੇ ਵੀ ਮੇਰੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਅੰਗ ਸੰਗ ਸਹਾਈ ਹੋ ਕੇ ਰੱਖਿਆ ਕੀਤੀ। ਖਾਲਸਾ ਜੀ ਭੈਣ ਦੱਸਦੇ ਆ ਵੀ ਜਿੰਨਾ ਸਮਾਂ ਚੁਪਹਿਰਾ ਸਾਹਿਬ ਨਹੀਂ ਸੀ ਸ਼ੁਰੂ ਹੁੰਦਾ, ਉਨਾ ਸਮਾਂ ਕਹਿੰਦੇ ਅਸੀਂ ਚੌਪਈ ਸਾਹਿਬ ਦੇ ਪਾਠ ਕਰਦੇ ਰਹਿਣਾ। ਜਦੋਂ ਕਹਿੰਦੇ ਚੁਪਹਿਰਾ ਸਾਹਿਬ ਸ਼ੁਰੂ ਹੋਣਾ, ਕਹਿੰਦੇ ਬਾਰਾਂ ਤੋਂ ਚਾਰ ਵਜੇ ਤੱਕ ਸੰਪੂਰਨ ਚੁਪਹਿਰਾ ਸਾਹਿਬ ਬਿਨਾਂ ਉੱਠਿਆ, ਬਿਨਾਂ ਸਪੇਸ ਲਿਆ ਕਹਿੰਦੇ ਕਿ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ। ਤੇ ਕਈ ਵਾਰ ਤਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਵਿੱਚ ਜਦੋਂ ਮੈਂ ਗੁਰਬਾਣੀ ਦੇ ਜਾਪ ਘਰ ਦੇ ਵਿੱਚ ਕਰਦੀ ਹੁੰਦੀ ਸੀ, ਕਹਿੰਦੇ ਕਿ ਮੇਰੀਆਂ ਅੱਖਾਂ ਦੇ ਵਿੱਚ ਵੈਰਾਗ ਦੇ ਵਿੱਚ ਹੰਝੂ ਆ ਜਾਣੇ। ਕਹਿੰਦੇ ਕਿ ਇਸ ਤਰ੍ਹਾਂ ਮੈਂ ਕਈ ਵਾਰ ਸੁਣਿਆ ਸੀ ਕਿ ਜਿਨ੍ਹਾਂ ਦੇ ਪਾਠ ਕਰਦੇ ਸਮੇਂ ਅੱਖਾਂ ਦੇ ਵਿੱਚ ਪਾਣੀ ਆਉਂਦਾ, ਹੰਝੂ ਆਉਂਦੇ ਨੇ, ਤਾਂ ਉਹ ਇੱਕ ਚੰਗਾ ਸੰਕੇਤ ਹੁੰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ। ਜਦੋਂ ਆਪਾਂ ਵੈਰਾਗ ਵਿੱਚ ਆ ਜਾਂਦੇ ਹਾਂ ਖਾਲਸਾ ਜੀ, ਪਾਠ ਕਰਦੇ ਸਮੇਂ, ਗੁਰਬਾਣੀ ਦੇ ਜਾਪ ਕਰਦੇ ਸਮੇਂ, ਤਾਂ ਇਸ ਸੰਕੇਤ ਨੂੰ ਬਹੁਤ ਜ਼ਿਆਦਾ ਚੰਗਾ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਪਹਿਲਾਂ ਹੀ ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕੱਟਿਆ। ਕਹਿੰਦੇ ਉੱਥੇ ਬੈਠ ਕੇ ਉਸ ਦਿਨ ਵੀ ਅਸੀਂ ਰਹੇ ਤੇ ਜਦੋਂ ਅਸੀਂ ਚੁਪਹਿਰਾ ਸਾਹਿਬ ਕੱਟ ਲਿਆ, ਕੱਟਣ ਤੋਂ ਬਾਅਦ ਦੇ ਵਿੱਚ ਕਹਿੰਦੇ ਅਸੀਂ ਬੈਠੇ ਸੀ, ਸਾਡੇ ਬੱਚੇ ਬਹੁਤ ਜ਼ਿਆਦਾ ਕਹਿੰਦੇ ਕਿ ਜਿਵੇਂ ਭੁੱਖ ਪਿਆਸ ਉਹਨਾਂ ਨੂੰ ਲੱਗੀ ਸੀ, ਉਹ ਰੋ ਰਹੇ ਸੀ। ਕਹਿੰਦੇ ਨਾਲ ਇੱਕ ਪਰਿਵਾਰ ਬੈਠਾ, ਉਹਨਾਂ ਨੇ ਬੋਤਲ ਦੇ ਵਿੱਚੋਂ ਪਾਣੀ ਦਿੱਤਾ। ਜਦੋਂ ਪਿਆਇਆ ਕਹਿੰਦੇ ਕਾਫੀ ਮੈਂ ਉੱਥੇ ਬੈਠੀ ਵੀ ਕਹਿੰਦੇ ਮੇਰੀ ਅੱਖ ਦੇ ਵਿੱਚ ਪੂਰੇ ਹੰਝੂ ਆ ਗਏ। ਕਹਿੰਦੇ ਮੈਂ ਵੈਰਾਗ ਦੇ ਵਿੱਚ ਉੱਥੇ ਬੈਠੀ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦੀ ਰਹੀ ਕਿ ਬਾਪੂ ਜੀ ਕੋਈ ਰਸਤਾ ਦਿਖਾਓ। ਤਾਂ ਖਾਲਸਾ ਜੀ ਉਹ ਜੋ ਪਰਿਵਾਰ ਸੀ, ਭੈਣ ਦੱਸਦੇ ਕਿ ਉਹ ਮਲੇਸ਼ੀਆ ਵਿੱਚ ਰਹਿੰਦਾ ਸੀ, ਪੀ ਆਰ ਸੀ, ਇੰਡੀਆ ਤੋਂ ਸੀ ਪਰ ਉੱਥੇ ਸਿਟੀਜ਼ਨ ਸੀਗੇ ਮਲੇਸ਼ੀਆ ਦੇ ਵਿੱਚ। ਕਹਿੰਦੇ ਉਹਨਾਂ ਨੇ ਜਦੋਂ ਪੁੱਛਿਆ ਵੀ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ, ਬੱਚਿਆਂ ਨੂੰ ਕਿਉਂ ਰਵਾ ਰਹੇ ਹੋ, ਜੋ ਚੀਜ਼ ਮੰਗਦੇ ਆ ਉਹਨਾਂ ਨੂੰ ਲੈ ਕੇ ਦਿਓ, ਤਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਮੈਂ ਅੱਗੋਂ ਥੋੜ੍ਹਾ ਜਿਹਾ ਗੁੱਸੇ ਨਾਲ ਕਿਹਾ ਕਿ ਲੈ ਕੇ ਵੀ ਪੈਸੇ ਦੇ ਨਾਲ ਹੀ ਦਿੱਤਾ ਜਾਂਦਾ ਹੈ, ਵੀ ਤੁਹਾਨੂੰ ਕੀ ਪਤਾ ਸਾਡੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਖਾਲਸਾ ਜੀ ਉਹ ਪਰਿਵਾਰ ਭੈਣ ਦੱਸਦੇ ਵੀ ਮੈਨੂੰ ਪੁੱਛਣ ਲੱਗੇ ਵੀ ਕੀ ਗੱਲ ਹੋ ਗਈ, ਕੀ ਵੀ ਤੁਹਾਡੇ ਨਾਲ ਹੋਇਆ ਏ। ਤਾਂ ਉਹ ਭੈਣ ਦੱਸਦੇ ਕਿ ਮੈਂ ਆਪਣੀ ਸਾਰੀ ਵਾਰਤਾ ਉਹ ਪਰਿਵਾਰ ਨੂੰ ਜਦੋਂ ਦੱਸੀ ਤਾਂ ਉਹ ਪਰਿਵਾਰ ਕਹਿੰਦੇ ਵੀ ਮੈਨੂੰ ਕਹਿਣ ਲੱਗੇ ਕਿ ਅਸੀਂ ਤੇਰਾ ਮਲੇਸ਼ੀਆ ਦਾ ਜੇ ਵੀਜ਼ਾ ਲਗਵਾ ਲਈਏ, ਤੈਨੂੰ ਅਸੀਂ ਆਪਣੇ ਨਾਲ ਲੈ ਜਾਈਏ ਤਾਂ ਤੁਹਾਨੂੰ ਕਿਵੇਂ ਲੱਗੇਗਾ, ਵੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ, ਅਸੀਂ ਉੱਥੇ ਜਾ ਕੇ ਤੁਹਾਨੂੰ ਆਪਣੇ ਆਪ ਹੀ ਜਿੱਥੇ ਸਾਡਾ ਕੰਮ ਚੱਲਦਾ ਉੱਥੇ ਅਸੀਂ ਤੁਹਾਨੂੰ ਕੰਮ ਵੀ ਦਵਾ ਦੇਵਾਂਗੇ। ਇੱਥੇ ਤੱਕ ਭੈਣ ਦੱਸਦੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਘਰ ਦੇ ਵਿੱਚ ਤੁਹਾਨੂੰ ਰੱਖ ਵੀ ਲਵਾਂਗੇ ਜਿੰਨਾ ਸਮਾਂ ਤੁਸੀਂ ਆਪਣਾ ਅੱਗੇ ਕੁਛ ਸੈੱਟ ਨਹੀਂ ਕਰ ਲੈਂਦੇ। ਖਾਲਸਾ ਜੀ ਭੈਣ ਦੱਸਦੇ ਜਦੋਂ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਕਿਹਾ, ਕਹਿੰਦੇ ਮੈਂ ਖੁਦ ਹੈਰਾਨ ਰਹਿ ਗਈ ਕਿ ਮੈਨੂੰ ਇਹਨਾਂ ਨੇ ਕਿਹਾ ਵੀ ਮੈਂ ਕਿਵੇਂ ਵੀ ਇਹ ਸਭ ਕਰਾਂਗੀ, ਵੀ ਮੇਰੇ ਕੋਲ ਤਾਂ ਪੈਸੇ ਵੀ ਨਹੀਂ ਹੈਗੇ ਗੇ, ਇਹਨਾਂ ਨੇ ਤਾਂ ਸਿਰਫ ਮੈਨੂੰ ਵੀਜ਼ੇ ਦੇ ਲਈ ਕਿਹਾ ਹੈ। ਤਾਂ ਖਾਲਸਾ ਜੀ ਭੈਣ ਦੱਸਦੇ ਕਿ ਉਹ ਪਰਿਵਾਰ ਨੂੰ ਮੈਂ ਕਿਹਾ ਵੀ ਨਹੀਂ ਹਜੇ ਨਹੀਂ ਜਾ ਸਕਦੇ ਕਿਉਂਕਿ ਸਾਡੇ ਕੋਲ ਤਾਂ ਇੱਕ ਵੀ ਰੁਪਇਆ ਨਹੀਂ ਹੈਗਾ, ਵੀ ਸਾਡੇ ਕੋਲ ਨਾ ਹੀ ਕੱਪੜੇ ਲੈਣ ਨੂੰ ਪੈਸੇ ਨੇ, ਨਾ ਹੀ ਟਿਕਟ ਨੂੰ, ਨਾ ਹੀ ਵੀਜ਼ੇ ਨੂੰ।
ਖਾਲਸਾ ਜੀ, ਭੈਣ ਦੱਸ ਰਹੇ ਉਹ ਪਰਿਵਾਰ ਨੇ ਕਿਹਾ ਕਿ ਉਸ ਚੀਜ਼ ਦੀ ਤੁਸੀਂ ਚਿੰਤਾ ਨਾ ਕਰੋ, ਉਹ ਚੀਜ਼ ਸਾਡੇ ਤੇ ਛੱਡ ਦਿਓ, ਤੁਸੀਂ ਸਿਰਫ ਜਾਣਾ ਹੀ ਹੈ, ਬਾਕੀ ਸਾਰਾ ਖਰਚਾ ਅਸੀਂ ਆਪੇ ਹੀ ਲਗਾਵਾਂਗੇ, ਵੀ ਜਿੱਥੇ ਵੀ ਲੱਗਣਾ। ਇੱਥੇ ਤੱਕ ਉਹਨਾਂ ਨੇ ਕਿਹਾ ਕਿ ਜੋ ਤੁਹਾਡੇ ਬੱਚੇ ਨੇ ਦੋ ਤੇ ਤੁਹਾਡੇ ਸੱਸ ਨੇ, ਉਹਨਾਂ ਦੇ ਇੰਡੀਆ ਜੋ ਵੀ ਖਰਚਾ ਹੋਵੇਗਾ ਰਹਿਣ ਸਹਿਣ ਦਾ, ਜੋ ਉਹਨਾਂ ਨੂੰ ਦਵਾਈ ਚਾਹੀਦੀ, ਬੱਚਿਆਂ ਦੀ ਪੜ੍ਹਾਈ ਲਿਖਾਈ ਜਾਂ ਬੱਚਿਆਂ ਲਈ ਜੋ ਵੀ ਚੀਜ਼ ਵਸਤ ਚਾਹੀਦੀ ਹੈ, ਉਹ ਸਭ ਖਰਚਾ ਵੀ ਅਸੀਂ ਹੀ ਚੱਕਾਂਗੇ ਜਿੰਨਾ ਸਮਾਂ ਤੁਸੀਂ ਆਪਣੇ ਪੈਰਾਂ ਤੇ ਸਟੈਂਡ ਨਹੀਂ ਹੋ ਸਕਦੇ। ਸੋ ਇਸ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਕਿ ਉਹ ਮੇਰਾ ਪਹਿਲਾ ਚੁਪਹਿਰਾ ਸਾਹਿਬ ਸੀ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੀ ਇੰਨੀ ਨੇੜੇ ਹੋ ਕੇ ਸੁਣੀ ਤੇ ਮੇਰੇ ਤੇ ਕਿਰਪਾ ਕੀਤੀ। ਖਾਲਸਾ ਜੀ, ਭੈਣ ਦੱਸਦੇ ਆ ਕਿ ਇੱਕ ਮਹੀਨੇ ਦੇ ਵਿੱਚ ਹੀ ਉਹ ਪਰਿਵਾਰ ਮੇਰਾ ਵੀਜ਼ਾ ਲਗਵਾ ਕੇ ਕਹਿੰਦੇ ਮੈਨੂੰ ਨਾਲ ਲੈ ਜਾਂਦਾ ਹੈ। ਕਹਿੰਦੇ ਉੱਥੇ ਜਾ ਕੇ ਉਹ ਪਰਿਵਾਰ ਹੀ ਮੈਨੂੰ ਕੰਮ ਤੇ ਲਗਾਉਂਦਾ ਹੈ ਤੇ ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੰਨਾ ਕੁ ਮੈਂ ਮੇਰਾ ਕੰਮ ਚੱਲਦਾ, ਜਿੰਨਾ ਕੁ ਮੈਂ ਕੰਮ ਕਰਦੀ ਹਾਂ, ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਕੁਛ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੈਨੂੰ ਦਿੱਤਾ ਹੈ, ਜਿਸ ਦਾ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸ਼ੁਕਰਾਨਾ ਕਰਦੀ ਹਾਂ। ਖਾਲਸਾ ਜੀ, ਭੈਣ ਦੱਸਦੇ ਆ ਵੀ ਅੱਜ ਵੀ ਮੇਰੀ ਸੱਸ ਤੇ ਮੈਂ ਅਸੀਂ ਦੋਨੇ ਮਾਵਾਂ ਧੀਆਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੀਆਂ, ਜੋਤ ਜਗਾਉਣੀਆਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤੇ ਅੱਗੇ ਅੱਜ ਵੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ ਤੇ ਕਿਰਪਾ ਕੀਤੀ, ਗਰੀਬਾਂ ਤੇ ਸਾਡੀ ਬਾਂਹ ਫੜੀ, ਉਸੇ ਤਰ੍ਹਾਂ ਹਰ ਇੱਕ ਭੈਣ ਭਰਾ ਤੇ ਕਿਰਪਾ ਕਰਨੀ ਤੇ ਉਹਨਾਂ ਦੀ ਬਾਂਹ ਫੜਨੀ, ਲਾਜ ਰੱਖਣੀ। ਸੋ ਖਾਲਸਾ ਜੀ, ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੀ ਸ਼ਰਧਾ ਭਾਵਨਾ ਨੂੰ ਦੇਖ ਕੇ, ਆਪਣੇ ਭਰੋਸੇ ਨੂੰ ਦੇਖ ਕੇ ਸ਼ਹੀਦ ਸਿੰਘ ਖੁਸ਼ ਹੋ ਕੇ ਆਪਣੀ ਰੱਖਿਆ ਕਰਦੇ ਨੇ। ਜਿਹੜੀਆਂ ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਨੇ, ਸੇਵਾ ਸਿਮਰਨ ਕਰਦੀਆਂ ਨੇ, ਕਿਸੇ ਦਾ ਬੁਰਾ ਨਹੀਂ ਕਰਦੀਆਂ ਤੇ ਨਾ ਹੀ ਉਹਨਾਂ ਦੇ ਮਨ ਦੇ ਵਿੱਚ ਕੋਈ ਈਰਖਾ ਕਰੋਧ ਹੁੰਦੀ ਏ, ਉਹਨਾਂ ਤੇ ਸ਼ਹੀਦ ਸਿੰਘ ਰੱਖਿਆ ਕਰਦੇ ਨੇ। ਖਾਲਸਾ ਜੀ, ਉਹਨਾਂ ਤੇ ਖੁਸ਼ ਹੁੰਦੇ ਨੇ। ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ।
ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ ਖਾਲਸਾ ਜੀ, ਤਾਂ ਜੋ ਕਿ ਉਹ ਆਉਣ ਵਾਲੇ ਅਗਲੇ ਫਿਊਚਰ ਦੇ ਵਿੱਚ ਗੁਰੂ ਦੇ ਨਾਲ ਜੁੜਨ, ਗੁਰੂ ਵਾਲੇ ਬਣਨ ਤੇ ਨਸ਼ਿਆਂ ਤੋਂ ਰਹਿਤ ਰਹਿਣ। ਕਿਉਂਕਿ ਖਾਲਸਾ ਜੀ, ਜੇ ਹੁਣ ਤੋਂ ਆਪਾਂ ਬੱਚਿਆਂ ਨੂੰ ਦੱਸਾਂਗੇ ਤਾਂ ਹੀ ਉਹਨਾਂ ਨੂੰ ਸਿੱਖ ਇਤਿਹਾਸ ਦੇ ਬਾਰੇ ਦੇ ਵਿੱਚ ਪਤਾ ਲੱਗੇਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।